ਤੇ ਵੱਡੀ ਵਾਰਦਾਤ ਵਾਪਰੀ ਏ, ਜਿੱਥੇ ਕਿ ਇੱਕ ਆੜ੍ਹਤੀਏ ਨੇ ਇੱਕ ਟਰੱਕ ਡਰਾਈਵਰ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਹੈ। ਜੀ ਹਾਂ, ਟਰੱਕਾਂ ਦੀ ਆਪਸ ਵਿੱਚ ਟੱਕਰ ਨੂੰ ਲੈ ਕੇ ਗੋਲੀਆਂ ਚੱਲੀਆਂ ਨੇ। ਦਰਅਸਲ ਕਣਕ ਉਤਾਰਨ ਸਮੇਂ ਦੋ ਟਰੱਕ ਆਪਸ ਵਿੱਚ ਭਿੜ ਗਏ ਸੀ, ਜਿਸ ਨੂੰ ਲੈ ਕੇ ਟਰੱਕ ਡਰਾਈਵਰ ਅਤੇ ਆੜ੍ਹਤੀਏ ਵਿਚਾਲੇ ਝੜਪ ਹੋ ਗਈ, ਜਿਸ ਤੋਂ ਬਾਅਦ ਆੜ੍ਹਤੀਏ ਨੇ ਟਰੱਕ ਡਰਾਈਵਰ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ ਅਤੇ ਆੜ੍ਹਤੀਆ ਮੌਕੇ ਤੋਂ ਫਰਾਰ ਹੋ ਗਿਆ, ਜਿਸ ਤੋਂ ਬਾਅਦ ਭੜਕੇ ਟਰੱਕ ਡਰਾਈਵਰਾਂ ਨੇ ਆੜ੍ਹਤੀਏ ਦੀ ਗੱਡੀ ਦੀ ਭੰਨਤੋੜ ਕੀਤੀ ਅਤੇ ਮੌਕੇ ਤੇ ਧਰਨਾ ਲਾ ਦਿੱਤਾ। ਤੇ ਮਾਮਲਾ ਗੁਰਦਾਸਪੁਰ ਦੇ ਐਫਸੀਆਈ ਗੁਦਾਮਾਂ ਦਾ ਹੈ, ਜਿੱਥੇ ਕਿ ਕਣਕ ਉਤਾਰਨ ਸਮੇਂ ਦੋ ਟਰੱਕ ਆਪਸ ਵਿੱਚ ਭਿੜ ਗਏ, ਜਿਸ ਨੂੰ ਲੈ ਕੇ ਟਰੱਕ ਡਰਾਈਵਰ ਅਤੇ ਆੜ੍ਹਤੀਆਂ ਵਿਚਾਲੇ ਝਗੜਾ ਸ਼ੁਰੂ ਹੋ ਗਿਆ। ਇਸ ਦੌਰਾਨ ਆੜ੍ਹਤੀਏ ਹਰਪਾਲ ਸਿੰਘ ਤੇ ਇਲਜ਼ਾਮ ਲੱਗੇ ਨੇ ਕਿ ਉਸਨੇ ਟਰੱਕ ਡਰਾਈਵਰ ਮੱਖਣ ਮਸੀਹ ਨੂੰ ਤੈਸ਼ ਵਿੱਚ ਆ ਕੇ ਗੋਲੀ ਮਾਰ ਦਿੱਤੀ, ਜਿਸ ਕਾਰਨ ਉਸ ਦੀ ਮੌਕੇ ਤੇ ਮੌਤ ਹੋ ਗਈ। ਉਧਰ ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਹੈ ਕਿ ਆੜ੍ਹਤੀਆ ਮੌਕੇ ਤੋਂ ਫਰਾਰ ਹੋ ਗਿਆ ਹੈ, ਜਿਸ ਨੂੰ ਕਿ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਮੇਰਾ ਭਰਾ ਵਾ ਛੋਟਾ, ਇਹਦਾ ਨਾਂ ਮੱਖਣ ਵਾ, ਪਿੰਡ ਲੂਣਾ ਵਾ, ਬਾਊ ਸਰਪੰਚ ਦਾ ਮੁੰਡਾ ਵਾ ਇਹ। ਤੇ ਆਪਣੇ ਦਾਣੇ ਗੱਡੀ 'ਚ ਲੱਦੇ ਸੀ, ਉਹ ਮੁੰਡਿਆਂ ਨੇ ਆਣ ਕੇ ਤੇ ਇਹਨੂੰ ਗੋਲੀ ਮਾਰਤੀ ਆ। ਸਾਨੂੰ ਇਨਸਾਫ ਚਾਹੀਦਾ, ਅਸੀਂ ਬਸ ਉਹਨੂੰ ਅੱਗ ਲਾਉਣੀ ਆ। ਜਿਸ ਤਰ੍ਹਾਂ ਮੇਰਾ ਭਰਾ ਪਿਆ ਨਾ, ਅਸੀਂ ਵੀ ਉਹਨੂੰ ਇਸ ਤਰ੍ਹਾਂ ਹੀ ਫੂਕਣਾ ਵਾ, ਠੀਕ ਆ ਨਾ? ਸਾਡਾ ਕੋਈ ਉਹਨਾਂ ਨਾਲ ਇਨਸਾਫ ਨਹੀਂ, ਅਸੀਂ ਉਹਨੂੰ ਬਸ ਮਾਰਨਾ ਵਾ ਉਹਨੂੰ ਵੀ।
ਕੌਣ ਬੰਦਾ ਉਹ?
ਪਤਾ ਨਹੀਂ ਹੈ ਬੰਦਾ, ਹੁਣ ਉਹ ਮੁੰਡੇ ਗਏ ਆ ਲੱਭਣ, ਜੇ ਲੱਭ ਗਿਆ ਤਾਂ ਅਸੀਂ ਸਾਹਮਣੇ ਲਿਆ ਕੇ ਫੂਕਣਾ ਉਹਨੂੰ।
ਦਾਣੇ ਕਿੱਥੇ ਲੈ ਕੇ ਜਾ ਰਹੇ ਸੀਗੇ?
ਦਾਣੇ ਮੰਡੀ ਲੈ ਕੇ ਜਾਣ ਡੇ ਸੈਲਰ 'ਚ। ਹਾਂਜੀ।
ਇਹ ਕੀ ਕੰਮ ਕਰਦੇ ਸੀਗੇ?
ਇਹ ਮੰਡੀ ਇਹਨਾਂ ਦੇ ਡਰਾਈਵਰ, ਆਪਣੀਆਂ ਗੱਡੀਆਂ ਸਾਡੀਆਂ, ਕਿਸੇ ਦੀ ਗੱਡੀ ਨਹੀਂ ਚਲਾਉਂਦੇ, ਉਹ ਆਪਣੀਆਂ ਗੱਡੀਆਂ ਲੈ ਕੇ ਜਾਣ ਡੇ ਆ।
ਭਾਜੀ, ਚਾਰ ਪੰਜ ਗੱਡੀਆਂ ਵੱਡੀਆਂ।
ਹਾਏ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਗੋਲੀ ਵੱਜੀ?
ਇਹ ਹੁਣ ਸਾਨੂੰ ਫੋਨ ਗਏ, ਛੋਟਾ ਭਤੀਜਾ ਮੇਰੇ ਦੀ ਮਗਰ ਗੱਡੀ ਸੀ, ਉਹ ਕਿਤੇ ਗਾਂਹ ਹੋਣ ਲੱਗਾ ਤੇ ਉਹਨਾਂ ਪਹਿਲਾਂ ਇਹਨੂੰ ਗੋਲੀ ਮਾਰਤੀ ਆ ਢਿੱਡ 'ਚ। ਜਿੰਨਾ ਤੱਕ ਨੂੰ ਉਹਨਾਂ ਨੇ ਹਸਪੀਟਲ ਦਿਓਲ ਦੇ ਲਿਆਂਦਾ ਵਾ, ਓਨੇ ਚ ਉਹਨੇ ਦੇ ਸਾਹ ਮੁੱਕ ਗਏ ਸੀ। ਆ ਮੇਰਾ ਛੋਟਾ ਭਤੀਜਾ ਨਾਲ ਆ, ਵੇਖੋ, ਇਹ ਵੀ ਵਿਚਾਰਾ ਦਫ਼ਤਰ 'ਚ ਡਿਊਟੀ ਕਰਦਾ ਵਾ, ਤੇ ਓਨੇ ਚਿਰ ਨੂੰ ਉਹ ਵੀ ਵਿਚਾਰਾ ਲਿਬੜਿਆ ਤਿਬੜਿਆ ਵੀ ਪਹੁੰਚਿਆ, ਆਉਂਦਿਆਂ ਨੂੰ ਸਾਹ ਹਾਨੀ ਸੀ। ਹਾਏ, ਮੇਰੇ ਭਰਾ ਨੂੰ ਇਨਸਾਫ ਚਾਹੀਦਾ ਬਸ।
ਇਹ ਡਰਾਈਵਰੀ ਦਾ ਕੰਮ ਕਰਦੇ ਸੀ?
ਇਹ ਆਪਣੀ ਡਰਾਈਵਰੀ, ਆਪਣੀਆਂ ਗੱਡੀਆਂ ਸਾਡੀਆਂ, ਛੇ ਗੱਡੀਆਂ ਵਾ ਸਾਡੀਆਂ।
ਆਪੇ ਡਰਾਈਵਰ।
ਹੋਈ ਘਟਨਾ ਹੋਈ ਕਿੱਥੇ ਆ?
ਇਹ ਘਟਨਾ ਮਿੱਠੀ ਕਿੱਥੇ ਸੈਲਰ ਲਾਗੇ ਹੋਈ ਆ ਨਾ, ਗੋਦਾਮਾਂ ਦੇ ਸਾਹਮਣੇ ਹੋਈ ਆ।
ਹਾਂਜੀ, ਸਾਡਾ ਪਿਓ ਜਿਹੜਾ ਸਰਪੰਚ, 15 ਸਾਲ ਸਰਪੰਚੀ ਕੀਤੀ, ਬਹੁਤ ਸਰਪੰਚ ਲੂਣਾ ਪਿੰਡ।
ਉਧਰ ਟਰੱਕ ਡਰਾਈਵਰਾਂ ਨੇ ਅਤੇ ਪਰਿਵਾਰਕ ਮੈਂਬਰਾਂ ਨੇ ਐਫਸੀਆਈ ਗੋਦਾਮ ਦੇ ਬਾਹਰ ਧਰਨਾ ਲਗਾ ਦਿੱਤਾ। ਧਰਨੇ ਤੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਅਤੇ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ, ਜਦਕਿ ਗੁੱਸੇ ਵਿੱਚ ਆਏ ਪਰਿਵਾਰਕ ਮੈਂਬਰਾਂ ਨੇ ਗੱਡੀਆਂ ਦੀ ਭੰਨ ਤੋੜ ਕੀਤੀ। ਇਸ ਦੌਰਾਨ ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਆੜ੍ਹਤੀਏ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਤਾਂ ਉਹ ਟਰੱਕਾਂ ਨੂੰ ਅੱਗ ਲਗਾ ਦੇਣਗੇ, ਕਣਕ ਸਣੇ ਟਰੱਕਾਂ ਨੂੰ ਫੂਕ ਦਿੱਤਾ ਜਾਵੇਗਾ ਅਤੇ ਕਿਸੇ ਵੀ ਟਰੱਕ ਨੂੰ ਗੋਦਾਮ ਵਿੱਚ ਐਂਟਰੀ ਨਹੀਂ ਦਿੱਤੀ ਜਾਵੇਗੀ।
ਗੱਡੀ ਜੀ ਚਾਚਾ ਜੀ ਦੀ ਬਿਲਕੁਲ ਸਹੀ ਆ। ਉਹਦੇ ਡਰਾਈਵਰ ਨੇ, ਸਾਜਨ ਆੜ੍ਹਤੀ ਡਰਾਈਵਰ ਨੇ ਗਲਤ ਗੱਡੀ ਵਾੜੀ ਆ, ਟਾਇਰ ਪਾੜ ਗਿਆ ਜੀ, ਹੱਥੋਂ ਪਾਈ ਹੋ ਗਏ ਆ। ਫੈਸਲਾ ਹੋ ਗਿਆ ਵੀ ਕੋਈ ਗੱਲ ਨਹੀਂ ਜੀ। ਮੁੜ ਕੇ ਉਹਨੇ ਆੜ੍ਹਤੀਏ ਦੇ ਡਰਾਈਵਰ ਨੇ ਆਪਣੇ ਮਾਲਕ ਨੂੰ ਸੱਦਿਆ ਵਾ, ਦੋ ਗੱਡੀਆਂ ਆਈਆਂ ਵਾ, ਉਹਨਾਂ ਆਂਦਿਆਂ ਹੱਥੋਂ ਪਾਈ ਹੋਏ ਆ, ਛਡਾਉਂਦੇ ਛਡਾਉਂਦੇ ਉਹਨੇ ਗੋਲੀਆਂ ਮਾਰੀਆਂ ਵਾ। ਹਰਪਾਲ ਸਿੰਘ ਉਹਦਾ ਨਾਮ ਆ, ਆਧਾਰ ਕਾਰਡ ਦੀ ਫੋਟੋ ਵਾ ਇਹਦੇ ਵਿੱਚ। ਉਹਨਾਂ ਗੋਲੀਆਂ ਮਾਰੀਆਂ ਤੇ ਭੱਜ ਗਏ ਆ ਜੀ।
ਗੋਲੀ ਹਰਪਾਲ ਸਿੰਘ ਨਾਂ ਦੇ ਬੰਦੇ ਨੇ ਮਾਰੀ?
ਹਾਂਜੀ, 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 ਫੋਟੋ ਆ ਜੀ ਉਹਦੀ।
ਤੇ ਡਰਾਈਵਰ ਆ ਜਿਹੜਾ ਸੱਦਣ।
ਕਿੰਨੇ ਬੰਦੇ ਸੀ ਉਹ?
ਕਿੰਨੇ ਜਣੇ ਸੀ?
ਉਹ ਚਾਰ ਜਣੇ ਸੀ ਜੀ।
ਆੜ੍ਹਤੀ ਕਿਹੜਾ ਸੀ ਨਾਲ?
ਉਹਦਾ ਨਾਮ ਹਰਪਾਲ ਸਿੰਘ ਜੀ।
ਆੜ੍ਹਤੀ ਨਾਲ?
ਹਾਂਜੀ, ਹਾਂਜੀ, ਆੜ੍ਹਤੀ ਕੱਚਾ ਨਾਂ ਸਾਜਨ ਜੀ ਉਹਦਾ।
ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ ਪੁਲਿਸ ਕੋਲੋਂ?
ਇਨਸਾਫ ਚਾਹੀਦਾ ਜੀ ਸਾਨੂੰ, ਨਹੀਂ ਤਾਂ ਅਸੀਂ ਗੱਡੀਆਂ ਨੂੰ ਅੱਗ ਲਾਵਾਂਗੇ, ਲੱਦੇ ਲਦਾਏ ਸਮਾਨ ਨੂੰ ਵੀ ਉਹਦੇ ਨੂੰ, ਸਿੱਧੀ ਗੱਲ।
ਗੱਡੀਆਂ ਦੀ ਤੋੜ ਫੋੜ ਕਿਹਨੇ ਕੀਤੀ ਹੈ?
ਹਾਂਜੀ, ਜਦੋਂ ਸਾਡੇ ਚਾਚਾ ਜੀ ਨੂੰ ਪਤਾ ਲੱਗਾ ਵੀ ਡੈਥ ਹੋ ਗਈ, ਫੇਰ ਅਸੀਂ ਗੁੱਸੇ ਜਾ ਕੇ ਭੰਨ ਤੋੜ ਕੀਤੀ। ਹਾਂਜੀ, ਉਹਨਾਂ ਦੀਆਂ ਗੱਡੀਆਂ ਜੀ।
ਅਸਲਾ ਲੈ ਕੇ ਇਹਨਾਂ ਗੱਡੀਆਂ?
ਅਸਲਾ ਪੁਲਿਸ ਪ੍ਰਸ਼ਾਸਨ ਕਈ ਕਰਨ ਰਿਹਾ ਵਾ।
ਕਿੰਨਾ ਅਸਲਾ ਸੀ ਉਹਨਾਂ ਕੋਲ?
ਹਾਂਜੀ, ਇੱਕੋ ਸੰਦ ਜੀ, ਬਾਕੀ ਉਹ ਵੇਖੋ ਗੱਡੀ 'ਚ ਪਈਆਂ ਵਾ ਕਿਰਪਾਨਾਂ ਹੀ, ਗੰਡਾਸੀਆਂ ਜੀ। ਉਹ ਉੱਥੇ ਥਾਣੇ ਲੈ ਗਏ ਇਹਨਾਂ ਦੇ ਜੀ।
ਕਿਹੜਾ ਹਥਿਆਰ ਕਿਹੜਾ ਸੀ ਉਹਨਾਂ ਕੋਲ, ਪਿਸਟਲ ਸੀ ਜਾਂ?
ਪਿਸਟਲ ਹੀ ਇੱਕ ਜੀ।
ਹਾਲਾਂਕਿ ਹੁਣ ਇਹ ਵਾਰਦਾਤ ਵਾਪਰੀ ਏ, ਵੱਡੀ ਵਾਰਦਾਤ ਹੋਈ ਏ, ਜਿੱਥੇ ਕਿ ਗੋਲੀ ਵੀ ਚੱਲੀ ਏ। ਹਾਲਾਂਕਿ ਸਵਾਲ ਇਹ ਵੀ ਏ ਕਿ ਇੱਕ ਪਾਸੇ ਪੰਜਾਬ ਵਿੱਚ ਚੋਣ ਜਾਬਤਾ ਲੱਗਿਆ ਹੋਇਆ ਹੈ, ਅਜਿਹੇ ਵਿੱਚ ਆੜ੍ਹਤੀਏ ਕੋਲ ਹਥਿਆਰ ਕਿੱਥੋਂ ਆਇਆ, ਉਸ ਕੋਲ ਰਿਵਾਲਵਰ ਜਾਂ ਫਿਰ ਗਨ ਕਿਵੇਂ ਆਈ, ਇਹ ਵੀ ਇੱਕ ਵੱਡਾ ਸਵਾਲ ਹੈ ਜਿਸ ਨੇ ਕਿ ਪੁਲਿਸ ਪ੍ਰਸ਼ਾਸਨ ਅਤੇ ਅਮਨ ਕਾਨੂੰਨ ਤੇ ਵੱਡੇ ਸਵਾਲ ਚੁੱਕੇ ਨੇ। ਫਿਲਹਾਲ ਇਸ ਪੂਰੇ ਮਾਮਲੇ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਨੇ ਭਰੋਸਾ ਦਿੱਤਾ ਹੈ ਕਿ ਆੜ੍ਹਤੀਏ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ, ਪਰ ਫਿਲਹਾਲ ਇਸ ਘਟਨਾ ਨੂੰ ਲੈ ਕੇ ਟਰੱਕ ਡਰਾਈਵਰ ਦੇ ਰਿਸ਼ਤੇਦਾਰ ਅਤੇ ਦੂਜੇ ਟਰੱਕ ਡਰਾਈਵਰ ਪੂਰੀ ਤਰ੍ਹਾਂ ਤੈਸ਼ ਵਿੱਚ ਨੇ ਅਤੇ ਆੜ੍ਹਤੀਏ ਖਿਲਾਫ ਜਲਦ ਤੋਂ ਜਲਦ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.